कैसी घड़ी थी घर से जो निकला था वो गरीब, फिर देखना नसीब ना उसको वतन हुआ। ਉਹਨੂੰ ਉੱਨੀ ਅਪ੍ਰੈਲ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਇਹੋ ਜਿਹਾ ਕਲਕੱਤੇ ਤੋਂ ਜਹਾਜ਼ ਬਿਠਾਇਆ ਗਿਆ, ਮੁੜ ਕੇ ਉਹ ਆਪਣੀ ਪਿੱਤਰ ਭੂਮੀ ਵੱਲ ਮੂੰਹ ਵੀ ਨਾ ਕਰ ਸਕਿਆ। ਸੱਚਮੁੱਚ ਉਹ ਬਹੁਤ ਬਦਨਸੀਬ ਸੀ। ਹਜੇ ਸਾਲ ਦਾ ਵੀ ਨਹੀਂ ਹੋਇਆ, ਸਿਰ ਤੋਂ ਪਿਤਾ ਚਲਾ ਗਿਆ। ਹਜੇ ਚੰਗੀ ਤਰ੍ਹਾਂ ਹੋਸ਼ ਸੰਭਾਲ ਹੀ ਰਿਹਾ ਸੀ, ਜ਼ਾਲਮਾਂ ਨੇ ਉਹਨੂੰ ਉਹਦੀ ਮਾਂ ਤੋਂ ਦੂਰ ਕਰ ਦਿੱਤਾ। ਕੈਸੀ ਘੜੀ ਥੀ ਘਰ ਸੇ ਜੋ ਨਿਕਲਾ ਥਾ ਉਹ ਗਰੀਬ, ਫਿਰ ਦੇਖਣਾ ਨਸੀਬ ਨਾ ਉਸਕੋ ਵਤਨ ਹੁਆ। ਸੱਚਮੁੱਚ ਉਹ ਬਹੁਤ ਬਦਨਸੀਬ ਸੀ। ਹਜੇ ਸਾਲ ਦਾ ਵੀ ਨਹੀਂ ਹੋਇਆ, ਸਿਰ ਤੋਂ ਪਿਤਾ ਚਲਾ ਗਿਆ। ਫੇਰ ਉਹਦਾ ਆਪਣਾ ਘਰ ਖਾਨਾ ਜੰਗੀ ਦਾ ਥਾਂ ਬਣ ਗਿਆ। ਉਹਦੇ ਆਪਣਿਆਂ ਦਾ ਖੂਨ ਕਰਕੇ ਉਹਦੇ ਮੱਥੇ ਦੇ ਉੱਤੇ ਤਿਲਕ ਲਾਇਆ ਗਿਆ ਤੇ ਉਹਨੂੰ ਤਖਤ ਤੇ ਬਿਠਾਇਆ ਗਿਆ। ਹਜੇ ਚੰਗੀ ਤਰ੍ਹਾਂ ਹੋਸ਼ ਸੰਭਾਲ ਹੀ ਰਿਹਾ ਸੀ, ਜ਼ਾਲਮਾਂ ਨੇ ਉਹਨੂੰ ਉਹਦੀ ਮਾਂ ਤੋਂ ਦੂਰ ਕਰ ਦਿੱਤਾ। ਫਿਰ ਉਹ ਵੇਲਾ ਆ ਗਿਆ ਜਦੋਂ ਉਹਦੇ ਕੋਲੋਂ ਉਹਦਾ ਤਖਤ ਖੋਇਆ ਗਿਆ। ਇਹ ਵੀ ਬਦਨਸੀਬੀ ਸੀ, ਤਖਤ ਹੀ ਨਹੀਂ, ਉਹਦੇ ਕੋਲੋਂ ਉਹਦੀ ਪਿੱਤਰੀ ਭੂਮੀ ਵੀ ਖੋਹ ਲਈ ਗਈ। ਅੱਛਾ, ਕੱਲੀ ਪਿੱਤਰੀ ਭੂਮੀ ਵੀ ਨਹੀਂ ਖੋਈ ਗਈ ਕਿ ਉਹ ਕਿੱਡਾ ਬਦਨਸੀਬ ਹੋਏਗਾ ਜਦੋਂ ਉਹਨੂੰ ਉਹਦੀ ਪਿੱਤਰ ਭੂਮੀ ਤੋਂ ਦੂਰ ਕੀਤਾ ਜਾ ਰਿਹਾ ਸੀ, ਤਾਂ ਸਭ ਤੋਂ ਪਹਿਲਾਂ ਨਿਸ਼ਾਨਾ ਉਹਦੇ ਮਜ਼ਹਬ ਨੂੰ ਬਣਾਇਆ ਗਿਆ, ਉਹਦੇ ਕੋਲੋਂ ਉਹਦਾ ਇਸ਼ਟ ਖੋਹ ਲਿਆ ਗਿਆ। ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾ ਜਾਣ ਦਿੱਤੀ, ਨਾਲ ਪਾਠੀ ਸਿੰਘ ਨਾ ਜਾਣ ਦਿੱਤਾ। ਪੰਜਾਬੋਂ ਦੂਰ ਯੂਪੀ ਦੇ ਵਿੱਚ ਫਤਿਹਗੜ੍ਹ ਦੇ ਥਾਂ ਦੇ ਉੱਤੇ ਬੰਗਾਲ ਦੀ ਫੌਜ ਦਾ ਇੱਕ ਮੁਲਾਜ਼ਮ ਉਹਦਾ ਨਿਗਰਾਨ ਬਣਾ ਦਿੱਤਾ ਗਿਆ ਤੇ ਉਹਦੇ ਕੰਨ ਵਿੱਚ ਇੱਕੋ ਗੱਲ ਪਾਈ ਗਈ ਕਿ ਇਹਨੂੰ ਸਮਝਾ ਕਿ ਜਿਹੜਾ ਈਸਾਈਅਤ ਦਾ ਧਰਮ ਹੈ ਤੇ ਬਾਈਬਲ ਦੀ ਕਿਤਾਬ ਹੈ, ਇਹ ਸਭ ਤੋਂ ਉੱਤਮ ਹੈ। ਫਿਰ ਉਹ ਅਭਾਗੀਆਂ ਘੜੀਆਂ ਵੀ ਆਈਆਂ ਜਦੋਂ ਉਸ ਕੋਮਲ ਮਨ ਦੇ ਉੱਤੇ ਇਹਨਾਂ ਗੱਲਾਂ ਦਾ ਅਸਰ ਹੋਇਆ ਤੇ ਫਿਰ ਉਹ ਬਦਨਸੀਬ ਘੜੀ ਆਈ ਜਦੋਂ ਉਹਦੇ ਕੋਲੋਂ ਆਪਣਾ ਪਿੱਤਰੀ ਧਰਮ ਵੀ ਖੁੱਸ ਗਿਆ ਤੇ ਉਹ ਸਿੱਖੀ ਛੱਡ ਕੇ ਈਸਾਈ ਬਣ ਗਿਆ।
ਫਿਰ ਉਹ ਸਮਾਂ ਆਇਆ ਹੈ ਜਦੋਂ ਲਾਰਡ ਡਲਹੌਜ਼ੀ ਨੇ ਉਸ ਬਾਲਕ ਨੂੰ ਉਹਦੇ ਵਤਨ ਦੀ ਮਿੱਟੀ ਤੋਂ, ਜਿੱਥੇ ਪਹਿਲਾਂ ਕੁਝ ਸੈਂਕੜੇ ਕੋਹ ਦੂਰ ਕੀਤਾ ਸੀ, ਹੁਣ ਉਹਨੂੰ ਉਹ ਸੱਤ ਸਮੁੰਦਰ ਦੂਰ ਭੇਜਣ ਲੱਗਾ ਸੀ, ਇੰਗਲੈਂਡ ਦੀ ਧਰਤੀ ਦੇ ਉੱਤੇ, ਵਲਾਇਤ ਵਿੱਚ। ਉਸ ਬੱਚੇ ਦੇ ਆਸੇ-ਪਾਸੇ ਵਲਾਇਤ ਦੇ ਬਾਰੇ ਦੇ ਵਿੱਚ ਖਿਆਲ ਪੈਦਾ ਕੀਤੇ ਗਏ, ਚਸਕੇ ਪੈਦਾ ਕੀਤੇ ਗਏ, ਉਹਦੇ ਅੰਦਰ ਭੁੱਖ ਪੈਦਾ ਕੀਤੀ ਗਈ। ਤੇ ਜਦੋਂ ਬੱਚਾ ਵਲਾਇਤ ਜਾਣ ਲਈ ਤਿਆਰ ਹੋ ਜਾਂਦਾ ਹੈ, ਕਲਕੱਤੇ ਦੀ ਧਰਤੀ ਦੇ ਉੱਤੇ ਉਹ ਮੌਜੂਦ ਹੈ, ਉਹਦੇ ਦੇਸੀ ਨੌਕਰ ਉਹਨੂੰ ਛੱਡ ਕੇ ਚਲੇ ਗਏ ਨੇ, ਜਹਾਜ਼ ਵਿੱਚੋਂ ਉਤਰ ਗਏ ਨੇ, ਉਹਦੇ ਨਾਲ ਜਾਂ ਤੇ ਮਿਸਟਰ ਲੌਗਿਨ ਹੈ, ਉਹਦੇ ਘਰਵਾਲੀ ਹੈ, ਤੇ ਜਾਂ ਫਿਰ ਇੱਕ ਈਸਾਈ ਪਾਦਰੀ ਹੈ ਜਿਹੜਾ ਪਿੱਛੋਂ ਇੱਧਰ ਦਾ ਹੀ ਰਹਿਣ ਵਾਲਾ ਸੀ। ਲਾਰਡ ਡਲਹੌਜ਼ੀ ਨੇ ਉਸ ਬੱਚੇ ਨੂੰ ਜਾਂਦਿਆਂ ਤੋਹਫੇ ਦੇ ਵਿੱਚ ਇੱਕ ਕਿਤਾਬ ਦਿੱਤੀ ਜੋ ਬਾਈਬਲ ਸੀ, ਤੇ ਉਹਦੇ ਉੱਤੇ ਉਹਨੇ ਲਿਖ ਕੇ ਦਿੱਤਾ ਕਿ ਇਹ ਦੁਨੀਆ ਦੇ ਸਾਰੇ ਰਾਜਿਆਂ ਦੇ ਵਾਸਤੇ ਸਭ ਤੋਂ ਖੂਬਸੂਰਤ ਕਿਤਾਬ ਹੈ ਜੀ। ਇਹ ਤੋਂ ਪਹਿਲਾਂ ਲਾਰਡ ਡਲਹੌਜ਼ੀ ਨੇ ਆਪਣੀ ਚਿੱਠੀ ਦੇ ਵਿੱਚ ਵੀ ਉਸ ਬਾਲਕ ਨੂੰ ਆਖਿਆ ਸੀਗਾ ਕਿ ਜੇ ਮੈਂ ਆਪਣੇ ਬੱਚੇ ਨੂੰ ਕੋਈ ਖੂਬਸੂਰਤ ਤੋਹਫਾ ਦੇਣਾ ਹੁੰਦਾ ਤੇ ਮੈਂ ਉਹਨੂੰ ਬਾਈਬਲ ਦਿੰਦਾ, ਤੇ ਸੱਚੀ ਗੱਲ ਇਹ ਹੈ ਮੈਂ ਤੁਹਾਨੂੰ ਵੀ ਆਪਣਾ ਬੱਚਾ ਸਮਝਦਾ, ਇਸੇ ਲਈ ਮੈਂ ਤੁਹਾਨੂੰ ਇਹ ਬਾਈਬਲ ਭੇਟ ਕਰ ਰਿਹਾ। ਪਰ ਲਾਰਡ ਡਲਹੌਜ਼ੀ ਨੇ ਉਹਨੂੰ ਆਪਣਾ ਬੱਚਾ ਸਮਝਿਆ ਨਹੀਂ ਸੀ, ਕਮੀਨਗੀ ਦਾ ਉਹਨੇ ਸਿਖਰ ਦਿਖਾਇਆ ਸੀ। ਤੇ ਫਿਰ ਇਹ ਬਾਲਕ ਇਹੋ ਜਿਹਾ ਆਪਣੇ ਵਤਨ ਤੋਂ ਦੂਰ ਹੁੰਦਾ ਹੈ, ਫਿਰ ਉਹ ਤਰਸਦਾ ਰਹਿੰਦਾ ਹੈ ਵਲਾਇਤ ਦੀ ਧਰਤੀ ਦੇ ਉੱਤੇ ਮੁੜ ਆਪਣੀ ਪਿੱਤਰੀ ਭੂਮੀ ਨੂੰ ਵੇਖਣ ਦੇ ਵਾਸਤੇ। ਪਰ ਇਹ ਗੋਰੀ ਚਮੜੀ ਵਾਲੇ ਉਹਨੂੰ ਮੁੜ ਉਹਦੀਆਂ ਜੜ੍ਹਾਂ ਵੱਲ ਪਰਤਣ ਨਹੀਂ ਦਿੰਦੇ। ਔਖਿਆਂ ਸੌਖਿਆਂ ਆਪਣੀ ਮਾਂ ਨੂੰ ਵਾਪਸ ਲੈ ਕੇ ਜਾਂਦਾ ਹੈ, ਮਿਲਾਪ ਹੁੰਦਾ ਹੈ, ਸਿੱਖੀ ਦੇ ਨਾਲੋਂ ਟੁੱਟਿਆ ਹੋਇਆ ਮੁੜ ਗੰਢਿਆ ਜਾਂਦਾ ਹੈ। ਪਰ ਅੰਗਰੇਜ਼ ਫੇਰ ਕੰਨ ਚੁੱਕ ਲੈਂਦੇ ਨੇ ਕਿ ਮਹਾਰਾਣੀ ਜਿੰਦਾ ਸਾਡੇ ਲਈ ਬਹੁਤ ਵੱਡਾ ਖਤਰਾ ਹੈ। ਵਲਾਇਤ ਵਿੱਚ ਵੀ ਮਾਂ ਪੁੱਤ ਨੂੰ ਇਕੱਠਿਆਂ ਨਹੀਂ ਹੋਣ ਦਿੰਦੇ, ਉੱਥੇ ਵੀ ਵਖਰੇਵਾਂ ਪਾ ਕੇ ਰੱਖਿਆ ਹੈ ਜੀ। ਅਖੀਰ ਆਪਣੀ ਮਾਂ ਦੀ ਆਖਰੀ ਇੱਛਾ ਪੂਰੀ ਕਰਨ ਦੇ ਵਾਸਤੇ ਵੀ ਤਰਲੇ ਕੱਢਦਾ ਰਹਿੰਦਾ ਹੈ, ਪਰ ਉਹਨੂੰ ਪਿੱਤਰੀ ਭੂਮੀ ਫੇਰ ਨਸੀਬ ਨਹੀਂ ਹੁੰਦੀ। ਸੱਚਮੁੱਚ ਕੈਸੀ ਘੜੀ ਥੀ ਘਰ ਸੇ ਜੋ ਨਿਕਲਾ ਥਾ ਵੋ ਗਰੀਬ, ਫਿਰ ਦੇਖਣਾ ਨਸੀਬ ਨਾ ਉਸਕੋ ਵਤਨ ਹੁਆ। ਆਪਣੇ ਵਤਨ ਦੀ ਮਿੱਟੀ ਨੂੰ ਤਰਸਦਿਆਂ ਤਰਸਦਿਆਂ ਅਖੀਰ ਹੱਥ ਪੱਲੇ ਮਾਰਦਿਆਂ ਫਰਾਂਸ ਦੀ ਧਰਤੀ ਉੱਤੇ ਇੱਕ ਹੋਟਲ ਦੇ ਅੰਦਰ ਉਹ ਯਤੀਮਾਂ ਦੇ ਵਾਂਗ ਤੁਰ ਜਾਂਦਾ ਹੈ। ਉਹ ਬਦਨਸੀਬ ਕੋਈ ਹੋਰ ਨਹੀਂ, ਉਹ ਪੰਜਾਬੀਆਂ ਦਾ ਆਪਣਾ ਖੂਨ, ਆਪਣੀ ਮਿੱਟੀ, ਆਪਣਾ ਜਿਸਮ ਸਰਕਾਰ ਦਲੀਪ ਸਿੰਘ ਸੀ, ਜੋ ਸਰਕਾਰ ਰਣਜੀਤ ਸਿੰਘ ਦਾ ਆਖਰੀ ਵੰਸ਼ਜ ਸੀਗਾ ਜੀ। ਉਸ ਤੋਂ ਵੱਡਾ ਬਦਨਸੀਬ ਸ਼ਾਇਦ ਕੋਈ ਵੀ ਨਹੀਂ ਸੀ। ਉਹਨੂੰ ਉੱਨੀ ਅਪ੍ਰੈਲ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਇਹੋ ਜਿਹਾ ਕਲਕੱਤੇ ਤੋਂ ਜਹਾਜ਼ ਬਿਠਾਇਆ ਗਿਆ, ਮੁੜ ਕੇ ਉਹ ਆਪਣੀ ਪਿੱਤਰ ਭੂਮੀ ਵੱਲ ਮੂੰਹ ਵੀ ਨਾ ਕਰ ਸਕਿਆ। ਅੱਜ ਵੀ ਵਲਾਇਤ ਦੀ ਧਰਤੀ ਦੇ ਉੱਤੇ ਕਬਰ ਦੇ ਵਿੱਚ ਪਿਆ ਹੋਇਆ ਉਹ ਆਪਣਿਆਂ ਨੂੰ ਆਵਾਜ਼ਾਂ ਮਾਰਦਾ ਪਿਆ। ਸ਼ਾਇਦ ਕਦੇ ਉਹਦੇ ਆਪਣੇ ਉਹਦੀ ਆਵਾਜ਼ ਸੁਣਨਗੇ ਤੇ ਉਹਦੀ ਮਿੱਟੀ ਮੁੜ ਉਹਦੇ ਪਿਤਾ ਦੀ ਸਮਾਧ ਦੀਆਂ ਜੜ੍ਹਾਂ 'ਚ ਲਿਆ ਕੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।